ਇਹ ਕਿਸਾਨ ਨੇ ਦੇਸ਼ ਦੇ ਅੰਨਦਾਤਾ ਨੇ। ਇਹ ਸਿਰਫ ਇੱਕ ਹਿੰਦੁਸਤਾਨ ਦੇਸ਼ ਦੇ ਹੀ ਨਹੀਂ, ਇਹ ਪੂਰੇ ਵਰਲਡ ਵਿੱਚ ਇਹਨਾਂ ਦਾ ਅਨਾਜ ਜਾਂਦਾ ਹੈ।
ਪਰ ਇਹਨਾਂ ਤੇ ਤਾਂ ਤਸ਼ੱਦਦ ਢਾਇਆ ਜਾ ਰਿਹਾ ਹੈਗਾ, ਗੋਲੇ ਮਾਰੇ ਜਾ ਰਹੇ ਆ, ਗੋਲੀਆਂ ਚਲਾਈਆਂ ਜਾ ਰਹੀਆਂ ਹੈਗੀਆਂ।
ਦੇਖੋ, ਇਹ ਕੋਈ ਕਾਨੂੰਨੀ ਕਾਰਵਾਈ ਨਹੀਂ ਹੈਗੀ। ਕਾਨੂੰਨ ਕਦੀ ਵੀ ਐਵੇਂ ਨਹੀਂ ਕਰਦਾ। ਇਹ ਜਿਹੜਾ ਮੋਦੀ ਤਾਨਾਸ਼ਾਹੀ, ਇਹ ਤਾਨਾਸ਼ਾਹੀ ਕਹਿੰਦੇ ਗੁੰਡਾ, ਇਹ ਗੁੰਡਾ ਹੈ, ਇਹ ਰਾਜਾ ਨਹੀਂ ਹੈਗਾ। ਆ ਮੀਡੀਆ ਸਾਰਾ ਉਹਨੇ ਆਪਣੀ ਮੁੱਠੀ 'ਚ ਕੀਤਾ ਹੋਇਆ ਵੇ, ਕੋਈ ਇਹਦੇ ਤੋਂ ਬਗੈਰ ਕੁਛ ਨਹੀਂ ਸਕਦਾ। ਕੀ ਚਾਹੁੰਦਾ ਵੇ? ਉਹ ਚਾਹੁੰਦਾ ਕਿ ਮੈਂ ਦੁਨੀਆ ਨੂੰ ਆਪਣੇ ਪੈਰਾਂ ਥੱਲੇ ਦਬਾ ਕੇ ਰੱਖਾਂ, ਦੁਨੀਆ ਰੋ ਕੇ ਮੇਰੇ ਤੋਂ ਰੋਟੀ ਮੰਗੇ, ਸਿਰਫ ਰੋਟੀ। ਆ ਜਿਹੜੀ ਕਣਕ ਫ੍ਰੀ ਚ ਦੇਣਾ ਨਾ, ਇਹ ਵੀ ਇਹ ਕਿਸਾਨ ਹੀ ਉਗਾਉਂਦੇ ਨੇ, ਇਹ ਤੇਰੇ ਘਰੋਂ ਨਹੀਂ ਆਂਦੀ ਪਈ ਕਣਕ ਜਿਹੜੀ ਤੂੰ ਕਹਿੰਦਾ ਨਾ। ਮੈਂ ਇੱਕ ਪਾਸੇ ਵੀ ਜਨਾਨੀ ਨੂੰ ਬਹੁਤ ਉੱਚਾ ਉਠਾਤਾ, ਜਨਾਨੀ, ਇੰਡੀਆ ਦੀ ਜਨਾਨੀ ਬਹੁਤ ਉੱਚੀ ਉੱਠ ਗਈ। ਅਰੇ ਆ ਮਾਂ ਵੇਖ, ਇਹ ਜਨਾਨੀ ਵੇਖ ਜਿਹੜੀ ਆਪਣੇ ਪੁੱਤਰ, ਦੋਨੋਂ ਪਾਸੇ ਆਪਣੇ ਪੁੱਤਰ ਮਰਵਾ ਰਹੀ ਹੈ। ਇਹ ਦਰਦ ਵੀ ਵੇਖ ਇਸ ਜਨਾਨੀ ਦਾ। ਇੱਕ ਪਾਸੇ ਮੇਰਾ ਪੁੱਤਰ ਕਿਸਾਨ ਬਣ ਕੇ ਖਲੋਤਾ ਹੈ, ਦੂਜੇ ਪਾਸੇ ਮੇਰਾ ਇੱਕ ਪੁੱਤਰ ਫੌਜੀ ਬਣ ਕੇ ਖਲੋਤਾ ਹੈ। ਦੋਨਾਂ ਚੋਂ ਕਿਸੇ ਨੂੰ ਵੀ ਸੱਟ ਫੇਟ ਲੱਗਦੀ ਹੈ ਤੇ ਦਰਦ ਮੈਨੂੰ ਹੁੰਦਾ, ਮਾਂ ਨੂੰ, ਮੈਨੂੰ ਹੁੰਦਾ ਦਰਦ। ਇਹ ਮੋਦੀ ਨੂੰ ਨਹੀਂ ਹੋਣਾ, ਕਿਉਂਕਿ ਨਾ ਉਹਦੇ ਬੱਚੇ, ਨਾ ਉਹਦੀ ਜਨਾਨੀ, ਉਹ ਛੜਾ ਮਲੰਗ ਏ। ਰੋਜ਼ ਆਪਣਾ ਪ੍ਰਚਾਰ ਕਰਾਨਾ ਵੇ, ਅਸੀਂ ਜਨਾਨੀਆਂ ਨੂੰ ਇਹ ਦੇਤਾ, ਅਸੀਂ ਜਨਾਨੀਆਂ ਨੂੰ ਗੈਸ ਦਿੱਤੇ। ਤੇਰੇ ਗੈਸਾਂ ਨਾਲ ਅਸੀਂ ਅੱਗ ਲਾਈਏ? ਸਾਡੇ ਪੁੱਤਰ ਮਰਵਾਨਾ ਵੇ, ਸਾਡੇ ਭਰਾ ਮਰਵਾਂਦਾ ਪਿਆ ਵੇ।
ਲਗਾਤਾਰ ਦੇਸ਼ ਦਾ ਅੰਨਦਾਤਾ ਸੜਕਾਂ ਦੇ ਉੱਤੇ ਬੈਠਦਾ ਆ ਰਿਹਾ, ਮੰਗਾਂ ਵੀ ਉਹੀ ਨੇ ਤੇ ਅੱਜ ਸੜਕਾਂ ਵੀ ਉਹੀ ਨੇ ਤੇ ਕਿਸਾਨ ਵੀ ਉਹੀ ਨੇ ਤੇ ਪ੍ਰਧਾਨ ਮੰਤਰੀ ਵੀ ਸਾਡਾ ਉਹੀ ਆ, ਪਰ ਹੱਕ ਹਲੇ ਤੱਕ ਨਹੀਂ ਮਿਲ ਰਹੇ। ਸਾਡੇ ਕਿੰਨੇ ਹੀ ਜਿਹੜੇ ਜਵਾਨ ਕਹਿ ਦਈਏ ਜਾਂ ਜਿਹੜੇ ਸਾਡੇ ਕਿਸਾਨ ਸੀਗੇ ਪਿਛਲੇ ਅੰਦੋਲਨ ਦੇ ਵਿੱਚ, 750 ਦੇ ਕਰੀਬ ਸ਼ਹੀਦ ਹੋ ਚੁੱਕੇ ਨੇ। ਦੂਜਾ ਅੰਦੋਲਨ ਸ਼ੁਰੂ ਹੋਇਆ, ਇਸ ਦੇ ਵਿੱਚ ਵੀ ਜਿਹੜੀਆਂ ਤਿੰਨ ਤੋਂ ਚਾਰ ਜਿਹੜੀਆਂ ਜਾਨਾਂ ਜਾ ਚੁੱਕੀਆਂ ਨੇ। ਕੱਲ ਇੱਕ ਖਨੌਰੀ ਬਾਰਡਰ ਦੇ ਉੱਤੇ ਨੌਜਵਾਨ, 23 ਸਾਲਾ ਨੌਜਵਾਨ ਦੀ ਸ਼ਹਾਦਤ ਹੋ ਜਾਂਦੀ ਆ, ਕਿੰਨੇ ਜ਼ਖਮੀ ਹੋ ਜਾਂਦੇ ਨੇ। ਤਾਂ ਇਸ ਬਾਰਡਰ ਦੇ ਉੱਤੇ ਦੂਰੋਂ ਦੂਰੋਂ ਜਿਹੜੀਆਂ ਸੰਗਤਾਂ ਪਹੁੰਚਣੀਆਂ ਸ਼ੁਰੂ ਹੋ ਗਈਆਂ। ਜਿਵੇਂ ਪਹਿਲਾਂ ਵਾਲਾ ਅੰਦੋਲਨ ਜਿਹੜਾ ਵਰਲਡ ਵਾਈਡ ਲੜਿਆ ਗਿਆ, ਉਸੇ ਤਰੀਕੇ ਦੇ ਨਾਲ ਹੁਣ ਇਹ ਦੂਜਾ ਅੰਦੋਲਨ ਬਣਦਾ ਜਾ ਰਿਹਾ। ਸਾਡੇ ਨਾਲ ਇੱਕ ਮਾਤਾ ਜੀ ਮੌਜੂਦ ਨੇ ਤੇ ਇੱਕ ਭੈਣ ਮੌਜੂਦ ਨੇ। ਬੜੀ ਛੋਟੀ ਉਮਰ ਆ ਭੈਣ ਦੀ, ਮਾਤਾ ਜੀ ਦੀ। ਇਹਨਾਂ ਦਾ ਜਿਹੜਾ ਪਿਛਲੇ ਸੰਘਰਸ਼ ਦੇ ਵਿੱਚ, ਪਿਛਲੇ ਅੰਦੋਲਨ ਦੇ ਵਿੱਚ ਵੀ ਇਹਨਾਂ ਦਾ ਯੋਗਦਾਨ ਰਿਹਾ। 13 ਮਹੀਨੇ ਇਹ ਸਿੰਘੂ ਬਾਰਡਰ ਦੇ ਉੱਤੇ ਬੈਠੇ ਰਹੇ, ਤਾਂ ਉਦੋਂ ਵੀ ਇਹਨਾਂ ਨੇ ਜਿਹੜਾ ਮੋਢੇ ਨਾਲ ਮੋਢਾ ਲਾ ਕੇ ਜਿਹੜੀ ਲੜਾਈ ਲੜੀ, ਤਾਂ ਅੱਜ ਫਿਰ ਇਹ ਖਨੌਰੀ ਬਾਰਡਰ ਦੇ ਉੱਤੇ ਪਹੁੰਚੇ ਨੇ। ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਜੀ, ਇਹ ਪਹਿਲੀ ਵਾਰ ਆਏ ਹੋ ਖਨੌਰੀ ਬਾਰਡਰ ਦੇ ਉੱਤੇ ਅੱਜ ਅੰਦੋਲਨ ਦੇ ਵਿੱਚ?
ਹਾਂਜੀ, ਖਨੌਰੀ ਬਾਰਡਰ ਤੇ ਅਸੀਂ ਅੱਜ ਆਏ ਹਾਂ। ਅਸੀਂ ਪਿਛਲਾ ਜਿਹੜਾ ਸੰਘਰਸ਼ ਹੋਇਆ ਸੀ, ਉਹਦੇ ਵਿੱਚ ਵੀ ਅਸੀਂ 13 ਮਹੀਨੇ ਨਾਲ ਹੀ ਰਹੇ ਸੀ। ਮੇਰੀਆਂ ਬੇਟੀਆਂ, ਮੈਂ, ਮੇਰਾ ਬੇਟਾ, ਮੇਰੇ ਹਸਬੈਂਡ, ਅਸੀਂ ਨਾਲ ਹੀ ਰਹੇ ਸੀ, ਸਾਰਾ ਪਰਿਵਾਰ।
ਜੀ।
ਹਾਂਜੀ, ਤੇ ਦੇਖੋ, ਇਹ ਕਿਸਾਨ ਹੈਗੇ ਨੇ, ਆਪਣਾ ਹੱਕ ਮੰਗਣਾ ਇਹ ਹਰ ਕਿਸੇ ਨੂੰ, ਘਰ ਵਿੱਚ ਇੱਕ ਜਨਾਨੀ ਹੁੰਦੀ ਨਾ, ਤੇ ਉਹ ਵੀ ਆਪਣੇ ਆਦਮੀ ਨੂੰ ਜਿੱਦ ਕਰਕੇ ਸੂਟ ਮੰਗਦੀ ਏ, ਉਹਦੇ ਤੋਂ ਜੇਵਰ ਮੰਗਦੀ ਏ। ਇਹ ਕਿਸਾਨ ਨੇ ਦੇਸ਼ ਦੇ ਅੰਨਦਾਤਾ ਨੇ। ਇਹ ਸਿਰਫ ਇੱਕ ਹਿੰਦੁਸਤਾਨ ਦੇਸ਼ ਦੇ ਹੀ ਨਹੀਂ, ਇਹ ਪੂਰੇ ਵਰਲਡ ਵਿੱਚ ਇਹਨਾਂ ਦਾ ਅਨਾਜ ਜਾਂਦਾ ਹੈ।
ਸਬਜ਼ੀਆਂ ਜਾਂਦੀਆਂ, ਅਨਾਜ ਜਾਂਦਾ, ਫਰੂਟ ਜਾਂਦਾ, ਦੁੱਧ ਜਾਂਦਾ ਪੈਕ ਹੋ ਹੋ ਕੇ। ਕਾਫੀ ਚੀਜ਼ਾਂ ਇਹੋ ਜਿਹੀਆਂ, ਬਿਸਕੁਟ ਬਣਦੇ ਨੇ, ਚੋਕਲੇਟ ਬਣਦੇ ਨੇ, ਉਹਨਾਂ ਸਾਰੀਆਂ ਚੀਜ਼ਾਂ ਦੀ ਜਿਹੜੀ ਜੋ ਵੀ ਕੁਛ ਹੈ, ਇਹ ਸਭ ਇਹ ਉਪਜਾਊ ਜ਼ਮੀਨ ਹੀ ਹੈ ਪੰਜਾਬ ਹਰਿਆਣਾ ਦੀ, ਇੱਥੋਂ ਹੀ ਜਾਂਦਾ ਵੇ।
ਪਰ ਇਹਨਾਂ ਤੇ ਤਾਂ ਤਸ਼ੱਦਦ ਢਾਇਆ ਜਾ ਰਿਹਾ ਹੈਗਾ, ਗੋਲੇ ਮਾਰੇ ਜਾ ਰਹੇ ਆ, ਗੋਲੀਆਂ ਚਲਾਈਆਂ ਜਾ ਰਹੀਆਂ ਹੈਗੀਆਂ। ਕੱਲ ਸਾਡੇ ਕਿੰਨੇ ਨੌਜਵਾਨ ਜ਼ਖਮੀ ਹੋ ਗਏ, ਕਿਸਾਨ ਜ਼ਖਮੀ ਹੋ ਗਏ। ਇੱਕ 23 ਸਾਲਾਂ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ ਵਿਚਾਰਾ, ਉਹ ਜਹਾਨੋਂ ਤੁਰ ਗਿਆ। ਇਸ ਤਰੀਕੇ ਦੇ ਨਾਲ ਸਰਕਾਰ ਕਾਰਵਾਈ ਕਰ ਰਹੀ ਆ, ਉਸ ਕਾਰਵਾਈ ਨੂੰ ਕੀ ਦੇਖਦੇ ਹੋ?
ਦੇਖੋ, ਇਹ ਕੋਈ ਕਾਨੂੰਨੀ ਕਾਰਵਾਈ ਨਹੀਂ ਹੈਗੀ। ਕਾਨੂੰਨ ਕਦੀ ਵੀ ਐਵੇਂ ਨਹੀਂ ਕਰਦਾ। ਇਹ ਜਿਹੜਾ ਮੋਦੀ ਤਾਨਾਸ਼ਾਹੀ, ਇਹ ਤਾਨਾਸ਼ਾਹੀ ਕਹਿੰਦੇ ਗੁੰਡਾ, ਇਹ ਗੁੰਡਾ ਹੈ, ਇਹ ਰਾਜਾ ਨਹੀਂ ਹੈਗਾ। ਇਹਦੇ ਖੂਨ ਵਿੱਚ ਅਗਰ ਰਾਜ ਹੁੰਦਾ ਨਾ ਇਹਦੇ ਖੂਨ ਦੇ ਵਿੱਚ, ਤੇ ਇਹ ਗੁੰਡਾਗਰਦੀਆਂ ਨਾ ਕਰਦਾ। ਇਹ ਕਰਦਾ ਵੀ ਗੁੰਡਾਗਰਦੀਆਂ। ਇੱਕ ਪਾਸੇ ਤੇ ਮੈਂ ਮਾਂ ਵਾਂ, ਇੱਕ ਪਾਸੇ ਮੇਰਾ ਪੁੱਤਰ ਕਿਸਾਨ ਬਣ ਕੇ ਖਲੋਤਾ ਆ, ਦੂਜੇ ਪਾਸੇ ਮੇਰਾ ਇੱਕ ਪੁੱਤਰ ਫੌਜੀ ਬਣ ਕੇ ਖਲੋਤਾ ਆ। ਦੋਨਾਂ ਚੋਂ ਕਿਸੇ ਨੂੰ ਵੀ ਸੱਟ ਫੇਟ ਲੱਗਦੀ ਹੈ ਤੇ ਦਰਦ ਮੈਨੂੰ ਹੁੰਦਾ, ਮਾਂ ਨੂੰ, ਮੈਨੂੰ ਹੁੰਦਾ ਦਰਦ। ਇਹ ਮੋਦੀ ਨੂੰ ਨਹੀਂ ਹੋਣਾ, ਕਿਉਂਕਿ ਨਾ ਉਹਦੇ ਬੱਚੇ ਨਾ ਉਹਦੀ ਜਨਾਨੀ, ਉਹ ਛੜਾ ਮਲੰਗ ਏ, ਉਹਨੂੰ ਕੋਈ ਕਿਸੇ ਚੀਜ਼ ਦੀ ਕੋਈ ਟੈਨਸ਼ਨ ਨਹੀਂ। ਉਹ ਤੇ ਗੁੰਡਾ, ਉਹਨੇ ਗੁੰਡਾਗਰਦੀ ਫੈਲਾਣੀ ਹੈ। ਉਹ ਰਾਜ ਨਹੀਂ ਚਲਾ ਰਿਹਾ, ਉਹ ਗੁੰਡਾਗਰਦੀ ਫੈਲਾ ਰਿਹਾ। ਜਿੰਨਾ ਚੁਣਾਵ ਆਯੋਗ ਉਹਨੇ ਆਪਣੀ ਮੁੱਠੀ 'ਚ ਕੀਤਾ ਹੋਇਆ ਵੇ, ਆ ਮੀਡੀਆ ਸਾਰਾ ਉਹਨੇ ਆਪਣੀ ਮੁੱਠੀ 'ਚ ਕੀਤਾ ਹੋਇਆ ਵੇ, ਕੋਈ ਉਹਦੇ ਤੋਂ ਬਗੈਰ ਕੁਛ ਨਹੀਂ ਸਕਦਾ। ਉਹ ਕੀ ਚਾਹੁੰਦਾ ਵੇ? ਉਹ ਚਾਹੁੰਦਾ ਕਿ ਮੈਂ ਦੁਨੀਆ ਨੂੰ ਆਪਣੇ ਪੈਰਾਂ ਥੱਲੇ ਦਬਾ ਕੇ ਰੱਖਾਂ, ਦੁਨੀਆ ਰੋ ਕੇ ਮੇਰੇ ਤੋਂ ਰੋਟੀ ਮੰਗੇ, ਸਿਰਫ ਰੋਟੀ, ਹੋਰ ਕੁਛ ਨਾ ਮੰਗੇ। ਆ ਜਿਹੜੀ ਕਣਕ ਫ੍ਰੀ ਚ ਦੇਣਾ ਨਾ, ਇਹ ਵੀ ਇਹ ਕਿਸਾਨ ਹੀ ਉਗਾਉਂਦੇ ਨੇ, ਇਹ ਤੇਰੇ ਘਰੋਂ ਨਹੀਂ ਆਂਦੀ ਪਈ ਕਣਕ। ਜਿਹੜੀ ਤੂੰ ਕਹਿੰਦਾ ਨਾ ਬਹੁਤ ਪ੍ਰਚਾਰ ਕਰਨਾ ਆਪਣਾ, ਮੈਂ ਕਣਕ ਫ੍ਰੀ ਦੇਣਾ ਜੀ ਗਰੀਬਾਂ ਨੂੰ, ਮੈਂ ਲੈਟਰਿਨ ਬਣਵਾਤੀਆਂ ਗਰੀਬਾਂ ਦੀਆਂ, ਮੈਂ ਇੱਕ ਪਾਸੇ ਵੀ ਜਨਾਨੀ ਨੂੰ ਬਹੁਤ ਉੱਚਾ ਉਠਾਤਾ, ਜਨਾਨੀ, ਇੰਡੀਆ ਦੀ ਜਨਾਨੀ ਬਹੁਤ ਉੱਚੀ ਉੱਠ ਗਈ। ਅਰੇ ਆ ਮਾਂ ਵੇਖ, ਇਹ ਜਨਾਨੀ ਵੇਖ ਜਿਹੜੀ ਆਪਣੇ ਪੁੱਤਰ, ਦੋਨੋਂ ਪਾਸੇ ਆਪਣੇ ਪੁੱਤਰ ਮਰਵਾ ਰਹੀ ਹੈ। ਇਹ ਦਰਦ ਵੀ ਵੇਖ ਇਸ ਜਨਾਨੀ ਦਾ। ਇਹ ਜਨਾਨੀਆਂ ਦਾ ਪ੍ਰਚਾਰ ਸਭ ਤੋਂ ਜ਼ਿਆਦਾ ਮੈਂ ਰੋਜ਼ ਟੀਵੀ 'ਚ ਦੇਖਨੀ ਆ, ਤੂੰ ਰੋਜ਼ ਆਪਣਾ ਪ੍ਰਚਾਰ ਕਰਾਨਾ ਵੇਂ, ਅਸੀਂ ਜਨਾਨੀਆਂ ਨੂੰ ਇਹ ਦੇਤਾ, ਅਸੀਂ ਜਨਾਨੀਆਂ ਨੂੰ ਗੈਸ ਦਿੱਤੇ, ਤੇਰੇ ਗੈਸਾਂ ਨਾਲ ਅਸੀਂ ਅੱਗ ਲਾਈਏ, ਸਾਡੇ ਪੁੱਤਰ ਮਰਵਾਨਾ ਵੇ, ਸਾਡੇ ਭਰਾ ਮਰਵਾਂਦਾ ਪਿਆ ਵੇ, ਅਸੀਂ ਕੀ ਕਰੀਏ ਤੈਨੂੰ? ਉਹ ਜ਼ਾਲਮ ਸਰਕਾਰ, ਜੇ ਤੈਨੂੰ ਰਾਜਗੱਦੀ ਤੇ ਅਸੀਂ ਬਿਠਾ ਸਕਨੇ ਨਾ, ਤੈਨੂੰ ਲੱਤਾਂ ਤੋਂ ਫੜ ਕੇ ਖਿੱਚ ਕੇ ਥੱਲੇ ਵੀ ਲਾ ਸਕਨੇ ਆ, ਜੇ ਸਾਡੇ ਪੁੱਤਰ ਮਰਵਾਉਣ ਤੇ ਆਇਆ। ਇਹ ਜਿਹੜੇ ਹਮਲੇ ਕਰਾ ਰਹੇ ਨੇ, ਤੇਰੇ ਗੁੰਡੇ ਕਰ ਰਹੇ ਨੇ, ਸਾਡੇ ਫੌਜੀ ਪੁੱਤਰ ਨਹੀਂ ਕਰ ਰਹੇ, ਸਾਡੀ ਪੁਲਿਸ ਨਹੀਂ ਕਰ ਰਹੀ, ਸਾਡੇ ਫੌਜੀ ਪੁੱਤਰ ਨਹੀਂ ਕਰ ਰਹੇ, ਤੇਰੇ ਗੁੰਡੇ ਬਦਮਾਸ਼ ਕਰ ਰਹੇ ਨੇ ਜਿਹੜੇ ਹਮਲੇ ਕਰ ਰਹੇ ਨੇ।
ਜੀ ਭੈਣੇ, ਤੁਸੀਂ ਕੁਝ ਕਹਿਣਾ ਚਾਹੋਗੇ? ਤੁਸੀਂ ਵੀ ਪਿਛਲੇ 13 ਮਹੀਨੇ ਅੰਦੋਲਨ ਦੇ ਵਿੱਚ ਆਪਣੇ ਮਾਤਾ ਦੇ ਨਾਲ ਬੈਠੇ ਰਹੇ ਹੋ, ਅੱਜ ਵੀ ਇੱਥੇ ਖਨੌਰੀ ਬਾਰਡਰ ਦੇ ਉੱਤੇ ਪਹੁੰਚੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਨਵਪ੍ਰੀਤ ਕੌਰ ਹੈ, ਅਸੀਂ ਗੁਲਾ ਚੀਕਾ ਤੋਂ ਆਏ ਹਾਂ ਤੇ ਅਸੀਂ ਪਹਿਲਾਂ ਵੀ ਕਿਸਾਨਾਂ ਦੇ ਨਾਲ ਸੀ, ਅੱਜ ਵੀ ਅਸੀਂ ਨਾਲ ਹਾਂ ਤੇ ਨਾਲ ਹੀ ਰਵਾਂਗੇ ਤੇ ਅਸੀਂ ਪੂਰਾ ਸਹਿਯੋਗ ਦੇਵਾਂਗੇ। ਜਿੰਨਾ ਵੀ ਟਾਈਮ ਇਹ ਮੋਰਚਾ ਚੱਲੇਗਾ, ਅਸੀਂ ਨਾਲ ਆ ਤੇ ਅਸੀਂ ਦਿੱਲੀ ਅੱਗੇ ਫੇਰ ਜਾਵਾਂਗੇ, ਜਿੱਥੇ ਜਿੱਥੇ ਕਿਸਾਨ ਜਾਣਗੇ ਅਸੀਂ ਫੇਰ ਦੁਬਾਰਾ ਆਵਾਂਗੇ ਇੱਥੇ। ਹਰਿਆਣਾ ਪੰਜਾਬ ਦਾ ਏਕਤਾ ਜ਼ਿੰਦਾਬਾਦ, ਕਿਸਾਨਾਂ ਦਾ ਏਕਤਾ ਜ਼ਿੰਦਾਬਾਦ।
ਜੀ।
ਜੀ ਤਾਂ ਬਿਲਕੁਲ ਇਹ ਜੋਸ਼ ਆ, ਇਹ ਜਜ਼ਬਾ ਹੈਗਾ। ਸਾਡੀ ਮਾਂ ਖੜੀ ਹੋਈ ਹੈ ਤੇ ਸਾਡੀ ਭੈਣ ਖੜੀ ਹੋਈ ਆ। ਅਕਸਰ ਜਿਹੜੀਆਂ ਮਹਿਲਾਵਾਂ ਨੂੰ ਇਹੀ ਸਮਝਿਆ ਜਾਂਦਾ ਕਿ ਇਹ ਤਾਂ ਚੁੱਲ੍ਹਿਆਂ ਚੌਂਕਿਆਂ ਤੱਕ ਸੀਮਤ ਨੇ, ਪਰ ਜਦੋਂ ਜੰਗਾਂ ਦੇ ਵਿੱਚ ਲੋੜ ਪੈਂਦੀ ਆ, ਉਦੋਂ ਵੀ ਇਹ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੀਆਂ ਨੇ। ਕੁਝ ਕਹਿਣਾ ਚਾਹੁੰਦੇ ਨੇ ਮਾਤਾ ਜੀ, ਕੀ ਕਹਿਣਾ ਚਾਹੁੰਦੇ?
ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਆ ਮੋਦੀ, ਦਿੱਲੀ ਮੇਰੀ ਵੀ ਹੈ, ਮੈਂ ਦਿੱਲੀ 'ਚ ਹੀ ਪੈਦਾ ਹੋਈ ਆ, ਮੈਂ ਦਿੱਲੀ ਦੀ ਬੇਟੀ ਆ, ਵਿਆਹ ਮੇਰਾ ਹਰਿਆਣੇ 'ਚ ਹੋਇਆ ਹੋਇਆ। ਤੂੰ ਕਿਵੇਂ ਕਹਿੰਦਾ ਪੰਜਾਬ ਦੇ ਉਗਰਵਾਦੀ ਆਏ ਹੋਏ ਨੇ? ਮੈਂ ਦਿੱਲੀ ਦੀ ਬੇਟੀ ਆ, ਮੈਂ ਦਿੱਲੀ ਦੀ ਵੀ ਆ ਤੇ ਹਰਿਆਣੇ ਦੀ ਨੂੰਹ ਆ, ਹਰਿਆਣੇ ਤੋਂ ਆਈ ਹੋਈ ਆ। ਹੁਣ ਤੂੰ ਇਹ ਵੇਖ ਲੈ, ਤੇਰੇ ਦਿੱਲੀ ਵਾਲੇ ਵੀ ਇੱਥੇ ਹੈਗੇ ਨੇ, ਤੇਰੇ ਹਰਿਆਣੇ ਵਾਲੇ ਵੀ ਇੱਥੇ ਹੈਗੇ ਨੇ। ਤੂੰ ਨਿਰਾ ਇਹ ਹੀ ਨਾ ਕਹਿ ਕੇ ਪੰਜਾਬ ਦੇ ਉਗਰਵਾਦੀ ਆਏ ਹੋਏ ਨੇ। ਇਹ ਪੰਜਾਬ ਦੇ ਉਗਰਵਾਦੀ ਨੇ, ਉਗਰਵਾਦੀ ਤੇ ਗੁੰਡਾ ਸਭ ਤੋਂ ਵੱਡਾ ਤੂੰ ਹੈ। ਹੁਣ ਤੇਰੀਆਂ ਲੱਤਾਂ ਖਿੱਚ ਕੇ ਤੇ ਤੈਨੂੰ ਥੱਲੇ ਲਾਣਾ ਸਿੰਘਾਸਨ ਤੋਂ, ਮੂਧੜੇ ਮੂੰਹ ਤੈਨੂੰ ਸੱਟਣਾ ਹੈ। ਹੁਣ ਇਹ ਸੋਚ ਲਈ ਜੇ ਤੂੰ ਗੁੰਡਾਗਰਦੀ ਤੋਂ ਬਾਜ਼ ਨਾ ਆਇਆ।